ಬರಾಯೆ ಬಂಗಾರ ಕದಕ ಬಂಗಾರ ಗೋವೈ ನದಿಯ राम श्री राम चंद्र भगवान की जय आज सोमजी दा पवित्र त्यौहार प्रभु श्री राम जी दा जन्मदिन श्री राम मंदिर उचा बाजार ਵਿਖੇ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ ਇਹ ਤਿਯਾਰ ਦੇ ਸਬੰਧ ਵਿੱਚ ਸ਼ਹਿਰ ਵਿੱਚ ਜੋ ਹੈ ਗਲੀਆਂ ਬਾਜ਼ਾਰਾਂ ਚ ਸ਼ੋਭਾ ਯਾਤਰਾ ਕੱਢੀ ਗਈ ਜਿਸ ਦਾ ਸਭ ਸੰਗਤਾਂ ਨੇ ਸ਼ਹਿਰ ਨਿਵਾਸੀਆਂ ਨੇ ਪਰਵਾ ਸਵਾਗਤ ਕੀਤਾ ਥਾਂ-ਥਾਂ ਤੇ ਲੰਗਰ ਲਗਾ ਕੇ ਸੰਗਤਾਂ ਦੀ ਸੇਵਾ ਕੀਤੀ ਇੱਕ ਹੋਰ ਮੈਂ ਤੁਹਾਨੂੰ ਦੱਸ ਦਵਾਂ ਕੇ ਸਾਡੀ ਸੰਸਾ 19 ਤੋਂ ਸ਼੍ਰੀ ਰਾਮ ਨੌਮੀ ਦਾ ਤਿਆਰ ਜੋ ਹੈ ਉਹ ਮਨਾ ਰਹੀ ਹੈ ਇਸੇ ਤਰ੍ਹਾਂ ਹੀ ਇਹ ਰਹਿੰਦੇ ਸਾਥ ਸਾਥ ਤੱਕ ਸਾਡੇ ਸੰਸਾ ਜਿਹੜੀ ਹੈ ਉਹ ਸ਼੍ਰੀ ਰਾਮ ਨੌਮੀ ਦਾ ਪਵਿੱਤਰ ਤਿਹਾਰ ਮਨਾਉਂਦੀ ਰਹੇਗੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ